ਜਿੱਥੋਂ ਤੱਕ ਮੇਰਾ ਤਜਰਬਾ ਰਿਹਾ ਵੀ ਦੇਸੀ ਬਰਡ ਨੂੰ ਆਟੋਮੈਟਿਕ ਡਰਿੰਕਰ ਜਮਾਂ ਫੇਲ ਆ ਬਿਲਕੁਲ। ਆਹ ਡੋਲੀ ਬੈਠੇ ਆ, ਉਹਦੀ ਪਾਈਪ ਪੱਟਤੀ ਉੱਤੇ ਚੜ੍ਹ ਕੇ। ਕੱਲ੍ਹ ਆ ਇੱਥੇ ਡੋਲ ਲਿਆ, ਇਹਨੂੰ ਪੱਟਤਾ, ਹਰ ਕੇ ਬੰਦ ਕਰਿਆ। ਇੱਥੇ ਆ ਦੇਖ ਲਓ ਕਿਵੇਂ ਚਿੱਕੜੋ ਚਿੱਕੜੀ ਹੋਇਆ, ਕਿੰਨਾ ਬੁਰਾ ਹਾਲ, ਕਿਉਂਕਿ ਜਿੱਥੇ ਗੰਦ ਭਰੂ ਇਹ ਪਾਣੀ ਡੁੱਲੂ ਨਾ, ਇਹਦਾ ਮੁਸ਼ਕ ਮਾਰੂ, ਬਦਬੂ ਮਾਰੂ ਫਾਰਮ ਦੇ ਵਿੱਚੋਂ, ਨਾਲੇ ਬਿਮਾਰੀਆਂ ਆਉਣ ਦਾ ਖਤਰਾ ਵੱਧ ਤੋਂ ਵੱਧ ਬਹੁਤ ਜ਼ਿਆਦਾ ਹੈ। ਕੋਈ ਮੇਰਾ ਵੀਰ ਹੋਰ ਇਹ ਕੰਮ 'ਚੋਂ ਪੁਰਾਣਾ ਹੈਗਾ ਤਾਂ ਇਹਦਾ ਹੱਲ ਦੱਸੋ ਯਾਰ ਵੀ ਪਾਣੀ ਦਾ ਕੀ ਹੱਲ ਕਰਿਆ ਜਾਵੇ, ਦੇਸੀ ਬਰਡ ਨੂੰ ਪਾਣੀ ਕਿਹੜੇ ਤਰੀਕੇ ਨਾਲ ਦਿੱਤਾ ਜਾਵੇ ਵੀ ਇਹ ਵੇਸਟੇਜ ਨਾ ਕਰਨ ਪਾਣੀ ਦੀ। ਇੰਨਾ ਇੰਨਾ ਜ਼ਿਆਦਾ ਡੋਲਦੇ ਆ ਨਾ ਵੀ ਫਾਰਮ ਨੂੰ ਹਰ ਵਕਤ ਇਹ ਗਿੱਲੇ ਹੀ ਰੱਖਦੇ ਆ, ਕਿਸੇ ਟਾਈਮ ਵੀ ਫਾਰਮ ਸੁੱਕਾ ਨਹੀਂ ਮਿਲਦਾ, ਬਹੁਤ ਪਰੇਸ਼ਾਨੀ ਹੋ ਜਾਂਦੀ ਹੈ। ਹਰ ਹਫਤੇ ਪੰਜ ਦਿਨਾਂ ਬਾਅਦ ਮਿੱਟੀ ਬਦਲ ਕੇ ਸੁੱਕੀ ਪਾਉਣੀ ਪੈਂਦੀ ਹੈ ਬਾਹਰੋਂ, ਕਿਉਂਕਿ ਬਾਹਰ ਵੀ ਮੀਂਹ ਪੈਂਦੇ ਆ, ਬਾਹਰ ਵੀ ਮਿੱਟੀ ਗਿੱਲੀ ਮਿਲਦੀ ਹੈ ਹਰ ਵਕਤ। ਇਹਦਾ ਹੱਲ ਦੱਸੋ ਵੀਰੇ। ਪਹਿਲਾਂ ਆਹ ਪੱਟਤਾ, ਅੱਜ ਆਹ ਪੱਟੀ ਬੈਠੇ, ਆਹ ਡੋਲੀ ਬੈਠੇ ਆ। ਤੇ ਨਹੀਂ ਤਾਂ ਟੈਂਕੀ ਖਾਲੀ ਹੋ ਜਾਂਦੀ ਸਾਰੀ ਸਾਰੀ, ਜਿੰਨੀ ਭਰੀ ਹੁੰਦੀ ਆ ਉਹ ਸਾਰਾ ਫਾਰਮ ਦੇ ਵਿੱਚ ਡੁੱਲੇ ਜਾਂਦਾ ਪਾਣੀ, ਜਿੰਨੀ ਟੈਂਕੀ ਭਰੀ ਹੁੰਦੀ ਹੈ। ਵੀ ਇਹ ਤੋਂ ਬਿਨਾਂ, ਆਟੋਮੈਟਿਕ ਡਰਿੰਕਰ ਤੋਂ ਬਿਨਾਂ ਕੋਈ ਹੋਰ ਹੱਲ ਹੈ ਕਿਸੇ ਵੀਰ ਕੋਲ ਤਾਂ ਉਹ ਜ਼ਰੂਰ ਦੱਸਿਓ ਯਾਰ।